ਸਾਨੂੰ ਇੱਕ ਗਿਫਟ ਦੇ ਕੇ ਗਏ ਆ ਸਿੱਖਾਂ ਨੂੰ, ਗਿਫਟ। ਧਿਆਨ ਨਾਲ ਸੁਣਿਓ ਗੁਰਮੁਖੋ, ਜਰਾ ਧਿਆਨ ਨਾਲ। ਇਥੋਂ ਦੀ ਸੰਗਤ ਨੇ ਇਹ ਜਿਹੜਾ ਦੀਵਾਨ ਹੈ ਅੱਜ ਵਾਲਾ ਸਮਾਗਮ, ਇਹ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ। ਜਿਵੇਂ ਆਪਾਂ ਜਨਮ ਦਿਨ ਮਨਾਉਂਦੇ ਆ ਨਾ, ਜਨਮ ਦਿਨ, ਬੱਚਾ ਨੌਂ ਮਹੀਨੇ ਪੇਟ ਵਿੱਚ ਹੁੰਦਾ ਹੈ, ਫਿਰ ਉਹਦਾ ਇੱਕ ਮਹੀਨਾ ਹੁੰਦਾ ਜਦੋਂ ਕੰਪਲੀਟ ਹੋ ਜਾਂਦਾ ਹੈ, ਜਦੋਂ ਬਾਹਰ ਆਉਂਦਾ ਹੈ, ਦੁਨੀਆ ਚ ਆਉਂਦਾ ਹੈ, ਸਾਹਮਣੇ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਤੋਂ ਬਣਦਿਆਂ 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 ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸੰਪੂਰਨ ਕਰਤਾ ਤੇ ਸਾਹਮਣੇ ਲਿਆਤਾ ਪ੍ਰਕਾਸ਼ ਕਰਕੇ। ਅਰਜਨ ਦੇਵ ਮਹਾਰਾਜ ਨੇ ਸਾਡੇ ਤੇ ਕਿਰਪਾ ਕਿੱਡੀ ਵੱਡੀ ਕੀਤੀ, ਜਿਹੜਾ ਸਾਨੂੰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜਾ ਸਾਨੂੰ ਦਿੱਤਾ ਨਾ, ਇਹ ਐਸਾ ਗਿਫਟ ਦਿੱਤਾ। ਇਧਰ ਸੁਣੋ, ਜਿਵੇਂ ਕਿਸੇ ਨੂੰ ਗਿਫਟ ਲੈ ਕੇ ਦੇਣਾ ਹੋਵੇ ਨਾ, ਤੇ ਤੁਹਾਨੂੰ ਏਦਾਂ ਫ੍ਰੀ ਥੋੜਾ ਆ ਜਾਂਦਾ, ਉਹ ਤਾਂ ਗੱਲ ਵੱਖ ਹੈ ਵੀ ਕੋਈ ਤੁਸੀਂ ਫੁੱਲ ਘਰੋਂ ਤੋੜੋ ਤੇ ਕਿਸੇ ਨੂੰ ਦੇ ਦਿਓ, ਬੱਚਾ ਇੱਕ ਪੈਨਸਿਲ ਲੈ ਕੇ ਕਾਪੀ ਦੇ ਉੱਤੇ ਕੁਝ ਲਿਖ ਦੇਵੇ। ਪਰ ਇੱਕ ਗਿਫਟ ਜਿਹੜਾ ਨਾ, ਕਈ ਕੀਮਤ ਕੀਮਤੀ ਗਿਫਟ ਹੁੰਦੇ ਨੇ। ਕਿਸੇ ਨੇ ਕਿਸੇ ਨੂੰ ਘੜੀ ਗਿਫਟ ਕੀਤੀ, ਦਸ ਹਜ਼ਾਰ ਦੀ ਆਈ, ਵੀਹ ਹਜ਼ਾਰ ਦੀ ਆਈ, ਲੱਖ ਦੀ ਆਈ, ਦਸ ਲੱਖ ਦੀ ਆਈ। ਕਿਸੇ ਨੇ ਕਿਸੇ ਨੂੰ ਗੱਡੀ ਗਿਫਟ ਕੀਤੀ। ਗਿਫਟ ਕਰਨਾ, ਫਿਰ ਉਹਦੀ ਕੀਮਤ ਦੇਣੀ ਪੈਂਦੀ ਹੈ। ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਗਿਫਟ ਦਿੱਤਾ ਤੇ ਐਸਾ ਕਮਾਲ ਦਾ ਗਿਫਟ ਦਿੱਤਾ ਜਿਹਦੀ ਕੀਮਤ ਦੇਣੀ ਪਈ। ਤੇ ਕੀਮਤ ਕੀ ਦੇਣੀ ਪਈ, ਇੱਧਰ ਸੁਣੋ। ਆ ਸਾਰੇ ਹੀ ਆਪਾਂ ਜੂਨ ਦੇ ਮਹੀਨੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆਪਾਂ ਸਾਰਿਆਂ ਨੇ ਮਨਾਇਆ ਹੈ। ਆਪਾਂ ਸਾਰੇ ਸੁਣਦੇ ਪੜ੍ਹਦੇ ਆਏ ਆ ਕਿ ਉਹਨਾਂ ਨੂੰ ਤਵੀ ਤੇ ਬਹਾਇਆ ਗਿਆ, ਉਬਲਦੀ ਦੇਗ ਵਿੱਚ ਉਬਾਲਿਆ ਗਿਆ, ਸੀਸ ਵਿੱਚ ਗਰਮ ਰੇਤਾ ਪਾਇਆ ਗਿਆ। ਆਪਾਂ ਸਾਰੇ ਹੀ ਸੁਣਦੇ ਪੜ੍ਹਦੇ ਆ, ਧਿਆਨ ਨਾਲ ਜਰਾ ਸੁਣਨਾ।
ਇਹ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਵੀ ਤੇ ਪਾਉਣਾ ਹੈ, ਦੇਗ ਵਿੱਚ ਉਬਾਲਣਾ ਹੈ, ਸੀਸ ਵਿੱਚ ਰੇਤਾ ਪਾਉਣਾ ਹੈ ਨਾ ਜਿਹੜਾ, ਧਿਆਨ ਨਾਲ ਸੁਣੋ। ਜਹਾਂਗੀਰ ਬਾਦਸ਼ਾਹ ਜਿਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਇੰਨੇ ਤਸੀਹੇ ਦਿੱਤੇ, ਜਿਹੜਾ ਆਪਾਂ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਛਬੀਲਾਂ ਲਾਉਂਦੇ ਆ, ਆਪਾਂ ਜਗ੍ਹਾ ਜਗ੍ਹਾ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਉਹ ਸ਼ਹੀਦੀ ਜਿਹੜੀ ਹੋਈ, ਇੰਨੀਆਂ ਤਕਲੀਫਾਂ, ਇੰਨੇ ਦੁੱਖ ਦਿੱਤੇ ਗਏ ਗੁਰੂ ਅਰਜਨ ਦੇਵ ਮਹਾਰਾਜ ਦੇ ਸਰੀਰ ਨੂੰ, ਕਿੰਨੇ ਕਸ਼ਟ ਦਿੱਤੇ, ਉਹਦਾ ਰੀਜਨ ਕੀ ਹੈ, ਕਾਰਨ ਕੀ ਹੈ? ਕਾਰਨ ਇੰਨਾ ਹੀ ਹੈ, ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਇਹ ਗਿਫਟ ਦਿੱਤਾ, ਤਾਂ ਕੀਤਾ ਸੀ ਉਹਨੇ। ਜਿਹੜਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਦਿੱਤੀ, ਜਹਾਂਗੀਰ ਕਹਿੰਦਾ ਸੀ ਇਹ ਲਿਖੋ ਵੀ ਰਾਜ ਸਾਡਾ ਹੈ, ਬਾਦਸ਼ਾਹਤ ਸਾਡੀ ਹੈ, ਤੇ ਜਿਹੜਾ ਸਾਡਾ ਧਰਮ ਹੈ ਸਭ ਤੋਂ ਵਧੀਆ, ਲਿਖੋ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਨਹੀਂ ਹੋ ਸਕਦਾ, ਜੋ ਸਹੀ ਹੈ ਉਹ ਲਿਖਾਂਗਾ, ਜੋ ਠੀਕ ਹੈ ਉਹ ਲਿਖਾਂਗਾ। ਇਹ ਤੇ ਸਾਂਝਾ ਹੈ, ਇਹ ਤੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਹੈ। ਇਹ ਤੇ ਉਹ ਗ੍ਰੰਥ ਹੈ ਜਿੱਥੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾ ਹੈ। ਇਹ ਤੇ ਸਾਂਝਾ ਹੈ। ਇਹ ਕਿੱਦਾਂ ਹੋ ਸਕਦਾ ਹੈ ਵੀ ਮੈਂ ਤੇਰੇ ਕਹਿਣ ਤੇ ਅੱਜ ਇਹ ਸਟੇਟਮੈਂਟ ਦੇ ਦਿਆਂ ਵੀ ਧਰਮ ਇਸਲਾਮਿਕ ਧਰਮ ਜਿਹੜਾ ਉਹ ਚੰਗਾ, ਮੈਂ ਤੇਰੀ ਬੋਲੀ ਕਿਵੇਂ ਬੋਲਾਂ? ਜਹਾਂਗੀਰ ਕਹਿੰਦਾ ਲਿਖੋ, ਇਹ ਪੱਕਾ ਸਬੂਤ ਹੋ ਜਾਏਗਾ ਵੀ ਸਿੱਖ ਧਰਮ ਜਿਹੜਾ ਹੈ, ਜਿਹੜਾ ਇਹ ਪੈਦਾ ਹੋਇਆ ਹੈ, ਇਹ ਇਸਲਾਮ ਨੂੰ ਮਹਾਨ ਮੰਨਦਾ, ਬਾਕੀਆਂ ਦਾ ਸਤਿਕਾਰ ਕਰਦਾ, ਇਸਲਾਮ ਦੇ ਜ਼ਿਆਦਾ ਨੇੜੇ ਹੈ। ਮਹਾਰਾਜ ਕਹਿੰਦੇ ਨਹੀਂ, ਅਸੀਂ ਮਨੁੱਖਤਾ ਦੇ ਨੇੜੇ ਹੋਣਾ, ਅਸੀਂ ਇਨਸਾਨੀਅਤ ਦੇ ਨੇੜੇ ਹੋਣਾ, ਅਸੀਂ ਕਿਸੇ ਫਿਰਕੇ ਦੇ ਨੇੜੇ ਨਹੀਂ ਹੋਣਾ। ਜਿੱਥੇ ਇਨਸਾਨੀਅਤ ਦੀ ਗੱਲ ਹੋਏਗੀ, ਮਨੁੱਖਤਾ ਦੀ ਗੱਲ ਹੋਏਗੀ, ਉਹ ਕਰਾਂਗੇ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਸ਼ੁੱਧ ਮਿਲੇ, ਸ਼ੁੱਧ। ਇੱਧਰ ਸੁਣੋ, ਮਠਿਆਈਆਂ ਹੋਣ ਉਹਦੇ ਚ ਮਿਲਾਵਟ ਨਾ ਹੋਵੇ, ਆਪਾਂ ਸਾਰੇ ਹੀ ਚਾਹੁੰਦੇ ਹਾਂ ਨਾ। ਸਾਡੇ ਪਰਮੇਸ਼ਰ ਦਵਾਰ ਗੁਰਦੁਆਰੇ ਡੇਅਰੀ ਬਣੀ, ਡੇਅਰੀ, ਦੁੱਧ ਕਾਫੀ ਹੁੰਦਾ, ਗਾਵਾਂ ਨੇ ਕਾਫੀ, ਤੇ ਜਿੰਨਾ ਦੁੱਧ ਲੰਗਰ 'ਚ ਵਰਤਿਆ ਜਾਂਦਾ ਫਿਰ ਉਹ ਕਾਫੀ ਬਚਦਾ। ਡੇਅਰੀ ਵੱਡੀ ਹੈ, ਹੁਣ ਡੇਢ ਸੌ ਦੇ ਨੇੜੇ ਤੇੜੇ ਗਾਂ, ਦੁੱਧ ਬਹੁਤ ਹੁੰਦਾ, ਚਾਲੀ ਚਾਲੀ ਪੰਜਾਹ ਪੰਜਾਹ ਲੀਟਰ ਦੁੱਧ ਵਾਲੀਆਂ ਵੀ ਗਾਵਾਂ ਹੁੰਦੀਆਂ, ਪੈਂਹਠ ਪੈਂਹਠ ਲੀਟਰ ਵਾਲੀਆਂ ਗਾਵਾਂ ਵੀ ਹੁੰਦੀਆਂ।
ਦੁੱਧ ਜ਼ਿਆਦਾ ਹੈ। ਅਸੀਂ ਹਲਵਾਈ ਲਾਏ ਬਿਠਾਏ, ਉਹ ਪ੍ਰੋਸੈਸ ਕਰਕੇ ਮੇਰੀ ਮਦਰ ਦੀ ਮੌਤ ਹੋਈ, ਉਹਦਾ ਨਾਂ ਰੱਖਿਆ ਡੀਅਰ ਮੋਮ। ਇੱਕ ਸ਼ਾਪ ਖੋਲੀ, ਤੁਸੀਂ ਮੰਨਣਾ ਨਹੀਂ, ਉੱਥੇ ਲਾਈਨ ਨਹੀਂ ਟੁੱਟਦੀ ਖਰੀਦਣ ਵਾਲਿਆਂ ਦੀ ਵੀ ਮਠਿਆਈ ਤੇ ਹੈ ਕੀ ਹੈ ਵੀ ਉਹਦੇ 'ਚ ਮਿਲਾਵਟ ਕੋਈ ਨਹੀਂ। ਤੇ ਜਦੋਂ ਇਹ ਪਤਾ ਲੱਗੇ ਵੀ ਮਠਿਆਈ ਹੈ ਤੇ ਵਧੀਆ, ਇਹਦੇ 'ਚ ਮਿਲਾਵਟ ਕੋਈ ਨਹੀਂ, ਚੰਡੀਗੜ੍ਹ ਤੋਂ ਵੀ ਲੋਕ ਲੈਣ ਆ ਜਾਂਦੇ ਆ ਵੀ ਅਸੀਂ ਚੰਡੀਗੜ੍ਹ ਤੋਂ ਆਏ ਆ ਲੈਣ। ਇਹ ਦੇਸੀ ਘਿਓ 'ਚ ਹੀ ਬਣਾਉਂਦੇ ਆ, ਸ਼ੁੱਧ ਹੈ, ਇਹਦੇ 'ਚ ਮਿਲਾਵਟ ਕੋਈ ਨਹੀਂ। ਤੇ ਅਗਲਾ ਦੂਰੋਂ ਦੂਰੋਂ ਆਉਂਦਾ ਹੈ। ਅਸੀਂ ਸਾਰੇ ਲੋਕ ਚਾਹੁੰਦੇ ਹਾਂ ਕਿ ਮਿਲਾਵਟ ਨਾ ਹੋਵੇ, ਜੋ ਖਾਈਏ ਸ਼ੁੱਧ ਹੋਵੇ, ਜੋ ਖਰੀਦੀਏ ਸ਼ੁੱਧ ਹੋਵੇ, ਸਹੀ ਹੋਵੇ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਜੋ ਮੈਂ ਦੇਣਾ ਹੈ ਨਾ, ਸ਼ੁੱਧ ਦੇਣਾ ਹੈ, ਸ਼ੁੱਧ, ਮਿਲਾਵਟ ਨਹੀਂ ਦੇਣੀ। ਪਿੱਛੇ ਜੇ ਇੱਕ ਬੰਦਾ ਆਇਆ ਉੱਥੇ ਸਾਡੇ, ਉਹ ਖੋਆ ਰਬੜੀ ਹੁੰਦੀ, ਰਬੜੀ ਬਣਾਉਂਦੇ ਨੇ, ਰਬੜੀ ਤੋਂ ਫਿਰ ਕੁਲਫੀਆਂ ਬਣਦੀਆਂ। ਉਹ ਬੰਦੇ ਨੇ ਸਲਾਹ ਦਿੱਤੀ, ਕਹਿੰਦਾ ਇਹ ਸੁੱਕਾ ਦੁੱਧ ਪਾ ਦਿਓ। ਇਹ ਸਾਡੇ ਮੁੰਡੇ ਕਹਿੰਦੇ ਫੇਰ ਕੀ ਹੋਊ? ਕਹਿੰਦਾ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋਊ। ਮੈਨੂੰ ਕਹਿੰਦੇ ਬੰਦਾ ਕਹਿੰਦਾ ਸੁੱਕਾ ਦੁੱਧ ਪਾ ਦਿਓ। ਮੈਂ ਕਿਹਾ ਤੈਨੂੰ ਪਤਾ ਵੀ ਗੁਰਦੁਆਰੇ ਦੇ ਸਾਹਮਣੇ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਤੇ ਵੀ ਆਪਾਂ ਇਹ ਇਹ ਜਦੋਂ ਕਿਹਾ ਸ਼ੁੱਧ ਤੇ ਮਤਲਬ ਸ਼ੁੱਧ। ਮੈਂ ਇਹਨਾਂ ਨੂੰ ਕਿਹਾ ਸ਼ੁੱਧ ਮਤਲਬ ਸ਼ੁੱਧ, ਤੁਹਾਨੂੰ ਕੁਝ ਬਚੇ ਨਾ ਬਚੇ ਪਰ ਉਹਦੇ 'ਚ ਬੂੰਦ ਨਾ ਪਾਇਓ ਇੱਕ ਵੀ, ਜਿਵੇਂ ਹੈ ਉਵੇਂ ਹੀ ਦਿਓ, ਸ਼ੁੱਧ ਹੈ ਤੇ ਸ਼ੁੱਧ ਹੈ। ਅੱਛਾ, ਮਾਣ ਵਾਲੀ ਗੱਲ ਲੱਗਦੀ ਨਾ ਵੀ ਵਧੀਆ ਗੱਲ ਹੈ, ਮਤਲਬ ਸ਼ੁੱਧ ਹੈ। ਮੈਂ ਕਹਿ ਸਕਦਾ ਜਿੱਥੇ ਮਰਜ਼ੀ ਚੈੱਕ ਕਰਾ ਲਾ ਜਾ ਕੇ, ਇੱਕ ਬੂੰਦ ਕੱਢੀ ਪਾਣੀ ਦੀ, ਕਹਿ ਸਕਦਾ ਨਾ ਮਾਣ ਨਾਲ। ਇਦਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੀ, ਓਏ ਜਿੱਥੇ ਮਰਜ਼ੀ ਜਾ ਕੇ ਚੈੱਕ ਕਰਾ ਲਿਓ, ਇੱਕ ਗੱਲ ਮਿਲਾਵਟ ਵਾਲੀ ਕੱਢ ਦਿਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ,
ਸਤਿ ਸ੍ਰੀ ਅਕਾਲ।
ਇੱਕ ਗੱਲ ਕੱਚੀ ਕੱਢ ਦੇ, ਕੱਚੀ ਕੱਚੀ, ਕੰਟਰਾਡਿਕਸ਼ਨ ਨਹੀਂ ਹੈ ਕਿਤੇ। ਮਾਈਂਡ ਸੈਟ ਚੇਂਜ ਹੁੰਦਾ ਜਿਵੇਂ ਜਿਵੇਂ, ਉਵੇਂ ਉਵੇਂ ਤੁਹਾਨੂੰ ਸ਼ਬਦ ਸਮਝ ਆਉਣ ਲੱਗਦੇ ਆ। ਬਹੁਤ ਸ਼ਬਦ ਤੁਹਾਨੂੰ ਸਮਝ ਨਹੀਂ ਆਉਂਦੇ ਜਿੰਨਾ ਚਿਰ ਮਾਈਂਡ ਸੈਟ ਕਿਥੇ ਕਿਸੇ ਕਿਸੇ ਸ਼ਬਦ ਵਿੱਚ ਗੱਲ ਛੇਵੀਂ ਭੂਮਿਕਾ ਦੀ ਕੀਤੀ ਹੈ, ਤੂੰ ਪਹਿਲੀ 'ਚ ਫਿਰਦਾ। ਮੰਨ ਲਓ ਛੇਵੇਂ ਛੇਵੇਂ ਗੇਅਰ 'ਚ ਗੱਡੀ ਜਾ ਰਹੀ ਹੈ, ਤੇਰੇ ਵਾਲੀ ਪਹਿਲੇ 'ਚ ਜਾ ਰਹੀ ਹੈ, ਤੇ ਰਲੇਗੀ ਕਿਵੇਂ? ਉਦੋਂ ਕਈ ਵਾਰੀ ਕਨਫਿਊਜ਼ਿੰਗ ਹੋ ਜਾਂਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਾਵਟ ਨਹੀਂ ਹੋਣ ਦਿੱਤੀ, ਸ਼ੁੱਧ ਦੇਣਾ।
ਗੁਰੂ ਨਾਨਕ ਸਾਹਿਬ ਜੀ ਵੇਲੇ ਇਹ ਇਹ ਜਿਹੜੇ ਸਰੂਪ ਸੀ ਨਾ ਗੁਰੂ ਗ੍ਰੰਥ ਸਾਹਿਬ ਦੇ, ਪੋਥੀ ਦੇ ਰੂਪ ਵਿੱਚ ਸਨ, ਛੋਟਾ ਜਿਹਾ ਸਰੂਪ ਸੀ। ਜਿੰਨੀ ਬਾਣੀ ਉਹਨਾਂ ਦੀ ਆਪਣੀ ਉਹਦੇ 'ਚ ਲਿਖਦੇ ਗਏ, ਕਿਤੇ ਕੋਈ ਸ਼ਬਦ ਉਚਾਰ ਲੈਣਾ, ਲਿਖ ਲੈਣਾ, ਉਚਾਰ ਲੈਣਾ, ਡਾਇਰੀ 'ਚ ਜਿਵੇਂ ਆਪਾਂ ਉਤਾਰ ਲੈਂਦੇ ਆ, ਇਦਾਂ ਗੁਰੂ ਨਾਨਕ ਸਾਹਿਬ ਨੇ ਲਿਖੇ। ਕਬੀਰ ਜੀ ਦੀ ਬਾਣੀ, ਬਾਕੀ ਭਗਤਾਂ ਦੀ ਬਾਣੀ ਇਕੱਠੀ ਕੀਤੀ ਸਾਰਿਆਂ ਦੀ। ਪਿਆਰ ਵਾਲਾ ਹੈ ਬਾਬਾ ਫਰੀਦ, ਬਾਣੀ ਲੈ ਆਂਦੀ, ਸੱਚਾ ਬੰਦਾ, ਪਿਆਰ ਵਾਲਾ, ਮੁਹੱਬਤ ਦੀ ਗੱਲ ਕਰਦਾ, ਪਿਆਰ ਦੀ ਗੱਲ ਕਰਦਾ, ਦੁਨੀਆ ਨੂੰ ਵੰਡਦਾ ਨਹੀਂ, ਜੋੜਦਾ, ਤੋੜਦਾ ਨਹੀਂ। ਭਾਵੇਂ ਉਹ ਇਸਲਾਮ ਵਿੱਚ ਬਾਬਾ ਫਰੀਦ ਪੈਦਾ ਹੋਏ, ਗੁਰੂ ਨਾਨਕ ਸਾਹਿਬ ਕਹਿੰਦੇ ਆਓ ਬਾਬਾ ਜੀ ਤੁਸੀਂ ਵੀ ਆਓ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਵੀ ਦਰਜ ਹੈ। ਕਮਾਲ ਦੀ ਗੱਲ ਹੈ, ਵੇਖੋ ਇਹ ਕਿੱਦਾਂ ਇਹ ਇੱਕ ਐਗਜ਼ਾਮਪਲ ਹੈ ਕਿ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬਹੂ ਚੱਲ ਨਾ ਆਇਓ ਪੰਜੇ ਵਕਤ ਮਸੀਤ। ਤੂੰ ਮਸੀਤ 'ਚ ਨਹੀਂ ਆਉਂਦਾ। ਸੋਚੋ ਵੀ ਬਾਬਾ ਫਰੀਦ ਜੀ ਕਿੱਥੇ ਆਉਣ ਦਾ, ਕਿੱਥੇ ਜਾਣ ਦਾ ਪ੍ਰਚਾਰ ਕਰ ਰਹੇ ਆ? ਮਸੀਤ 'ਚ। ਤੇ ਕੀ ਪੜ੍ਹਨ ਨੂੰ ਕਹਿ ਰਹੇ ਆ? ਨਮਾਜ਼ਾਂ। ਨਮਾਜ਼ਾਂ ਦੀ ਗੱਲ ਕਰਨੀ ਹੈ, ਮਸੀਤ ਦੀ ਕਰਨੀ ਹੈ, ਕਰ ਲੈ, ਪਰ ਆ ਜਾ ਮੰਚ ਮੇਰਾ, ਸਟੇਜ ਮੇਰੀ। ਗੁਰੂ ਅਰਜਨ ਦੇਵ ਜੀ ਨੇ ਸਟੇਜ ਦਿੱਤੀ ਹੈ ਉਹਨਾਂ ਨੂੰ, ਆ ਜਾ ਇੱਥੇ ਕਰ ਲੈ। ਐਡੀ ਸਾਂਝੀਵਾਲਤਾ ਕਿੱਥੇ ਹੋ ਸਕਦੀ ਹੈ? ਬਾਬਾ ਫਰੀਦ ਗੱਲ ਕਰਨ ਨਮਾਜ਼ ਪੜ੍ਹਨ ਦੀ, ਜਾਣ ਦੀ ਮਸੀਤ 'ਚ ਗੱਲ ਕਰਨ, ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੱਲ ਕਰਨੀ ਹੈ ਨਾ, ਸੱਚਾ ਹੈ ਤੇ ਦਿਲੋਂ ਅੱਲਾ ਨੂੰ ਪਿਆਰ ਕਰਨਾ ਨਾ ਜੇ, ਤੇ ਆ ਜਾ ਮੇਰੇ ਵਾਲੀ ਸਟੇਜ ਤੇ ਕਰ ਲੈ। ਇਸ ਗ੍ਰੰਥ ਦੇ ਵਿੱਚ ਤੇਰਾ ਨਾਮ ਹੀ ਦਰਜ ਹੈ, ਤੂੰ ਇਹ ਸ਼ਬਦ ਆਪਣੀ ਗੱਲ ਇੱਥੇ ਵੀ ਕਰ ਲੈ। ਕਿਤੇ ਨਹੀਂ ਮਿਲਦੀ ਮਿਸਾਲ, ਵੜਨ ਨਹੀਂ ਦਿੱਤਾ ਜਾਂਦਾ। ਕਈ ਥਾਵਾਂ ਉੱਤੇ ਜਿਹੜੇ ਧਰਮ ਸਥਾਨ ਨੇ, ਕਈ ਜਗ੍ਹਾ ਅੰਦਰ ਐਂਟਰੀ ਬੈਨ ਹੈ ਦੂਜੇ ਧਰਮ ਦੀ, ਦੂਜਾ ਦੂਜੇ ਦੇ ਧਰਮ 'ਚ ਨਾ ਜਾਵੇ, ਪਰ ਇੱਥੇ ਕੋਈ ਬੈਨ ਨਹੀਂ, ਬਿਲਕੁਲ ਅਲੱਗ ਵਿਚਾਰਧਾਰਾ ਹੈ, ਪਰ ਇਕੱਠੀ ਕਰ ਲਈ, ਕਿਉਂਕਿ ਤੂੰ ਇਨਸਾਨੀਅਤ ਦੀ ਗੱਲ ਕਰਦਾ, ਜੋੜਨ ਦੀ ਗੱਲ ਕਰਦਾ। ਫਿਰ ਸੁਣੋ, ਛੋਟੀ ਜਿਹੀ ਪੋਥੀ ਗੁਰੂ ਨਾਨਕ ਸਾਹਿਬ ਆਪਣੇ ਸ਼ਬਦ ਲਿਖਦੇ ਰਹੇ। ਫਿਰ ਵਾਰੀ ਆਈ ਗੁਰੂ ਅੰਗਦ ਸਾਹਿਬ ਦੀ। ਗੁਰੂ ਨਾਨਕ ਸਾਹਿਬ ਦੀ ਜਾਇਦਾਦ, ਪ੍ਰਾਪਰਟੀ ਜੋ ਵੀ ਪਰਿਵਾਰਾਂ 'ਚ ਚਲੇਗੀ, ਜੋ ਹੈਗਾ ਮਾੜਾ ਮੋਟਾ, ਉਸ ਵੇਲੇ ਪਟਵਾਰੀ ਦੇ ਪੁੱਤ ਸੀ, ਬੇਦੀਆਂ ਦੇ ਵਿੱਚੋਂ ਸਨ। ਖੱਤਰੀ ਉਸ ਵੇਲੇ ਸ਼ਸਤਰ ਚਲਾ ਸਕਦਾ ਹੈ ਤੇ ਬ੍ਰਾਹਮਣ ਉਸ ਵੇਲੇ ਗ੍ਰੰਥ ਪੜ੍ਹ ਸਕਦਾ ਹੈ। ਬੇਦੀ ਕੁੱਲ ਇਦਾਂ ਦੀ ਸੀ ਮੰਨੀ ਜਾਂਦੀ ਹੈ ਜਿਹੜੀ ਸ਼ਸਤਰ ਵੀ ਚਲਾ ਸਕਦੀ ਹੈ ਤੇ ਗ੍ਰੰਥ ਵੀ ਪੜ੍ਹ ਸਕਦੀ ਹੈ। ਇਹਨੂੰ ਇਦਾਂ ਦੀ ਕੁੱਲ ਮੰਨਿਆ ਜਾਂਦਾ ਬੇਦੀਆਂ 'ਚ। ਗੁਰੂ ਨਾਨਕ ਸਾਹਿਬ ਬੇਦੀ ਸਨ।
ਗੁਰੂ ਅੰਗਦ ਸਾਹਿਬ ਤ੍ਰੇਹਣ ਸਨ, ਗੁਰੂ ਅਮਰਦਾਸ ਭੱਲੇ ਸਨ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸਨ, ਗੁਰੂ ਅਰਜਨ ਦੇਵ ਮਹਾਰਾਜ ਫਿਰ ਸੋਢੀ ਅੱਗੇ ਸੋਢੀ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਅੱਜ ਵੀ ਇਹਨਾਂ ਦੀਆਂ ਜਿਹੜੀਆਂ ਬਰਾਦਰੀਆਂ ਨਾ, ਜਿਵੇਂ ਤੁਸੀਂ ਮਾਣ ਕਰਦੇ ਆ ਵੀ ਸ਼ਹੀਦ ਊਧਮ ਸਿੰਘ ਜੀ ਦੀ ਔਲਾਦ ਆ ਅਸੀਂ, ਸਾਡੇ ਬਹੁ ਗਿਣਤੀ ਇੱਥੇ ਸੁਨਾਮ 'ਚ ਬੜੀ ਵੱਡੀ ਪਾਪੂਲੇਸ਼ਨ, ਮਾਣ ਕਰਦੇ ਆ। ਜਿਹੜੀ ਗੁਰੂ ਨਾਨਕ ਦੀ ਅੰਸ਼ ਬੰਸ ਹੈ ਜਾਂ ਗੁਰੂ ਅੰਗਦ ਸਾਹਿਬ ਦੀ ਅੰਸ਼ ਬੰਸ, ਗੁਰੂ ਅਮਰਦਾਸ ਜੀ ਦੀ ਭੱਲੇ, ਗੁਰੂ ਰਾਮਦਾਸ ਸੋਢੀ, ਫਿਰ ਸੋਢੀ ਚੱਲੇ, ਇਹ ਸਾਰੇ ਜਿਹੜੇ ਐ ਇਹਨਾਂ ਦੀ ਅੰਸ਼ ਬੰਸ। ਸਭ ਤੋਂ ਵੱਡੇ ਸਿੱਖਾਂ ਦੇ ਵਿੱਚ ਵਪਾਰੀ ਇਹ ਲੋਕ ਨੇ। ਸਿੱਖਾਂ ਵਿੱਚ ਸਭ ਤੋਂ ਵੱਡੇ ਵਪਾਰੀ ਇਹੋ ਹੀ ਨੇ ਅੱਜ ਵੀ। ਗੁਰੂ ਅੰਗਦ ਸਾਹਿਬ ਦੀ ਬਰਾਦਰੀ ਬੰਬੇ 'ਚ ਰਹਿੰਦੀ ਹੈ, ਸਾਰੇ ਸ਼ਹਿਰਾਂ 'ਚ ਰਹਿਣਗੇ, ਸ਼ਹਿਰਾਂ 'ਚ, ਪਿੰਡਾਂ 'ਚ ਨਹੀਂ ਲੱਭਦੇ ਤੁਹਾਨੂੰ ਬੇਦੀ, ਤ੍ਰੇਹਣ, ਭੱਲੇ, ਬਹੁਤ ਘੱਟ, ਸੋਢੀ ਨਹੀਂ ਲੱਭਣਗੇ। ਵੱਡੇ ਵੱਡੇ ਥਾਵਾਂ ਉੱਤੇ, ਵੱਡੇ ਥਾਂ ਦੇ ਉੱਤੇ ਹੋਣਗੇ, ਪੜ੍ਹੇ ਲਿਖੇ ਹੋਣਗੇ, ਵਪਾਰੀ ਹੋਣਗੇ। ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਆਏ, ਨਾਮ ਨਾਨਕ ਦਾ ਹੀ, ਮੋਹਰ ਗੁਰੂ ਨਾਨਕ ਦੀ ਹੈ। ਸ਼ਬਦ ਗੁਰੂ ਨਾਨਕ ਦੇ, ਗੁਰੂ ਅੰਗਦ ਸਾਹਿਬ ਨੇ ਆਪਣਾ ਨਾਂ ਨਹੀਂ ਪਿਆ, ਕਹੇ ਅੰਗਦ ਨਹੀਂ, ਕਹੇ ਨਾਨਕ ਹੀ ਹੈ। ਕਹੇ ਗੁਰੂ ਅਮਰਦਾਸ ਜੀ ਨੇ ਵੀ ਆਪਣਾ ਨਾਂ ਨਹੀਂ ਪਾਇਆ, ਉਹ ਵੀ ਕਹੇ ਨਾਨਕ। ਗੁਰੂ ਨਾਨਕ ਹੀ ਬੋਲਦਾ, ਸਾਡੇ ਅਸੀਂ ਕੌਣ ਆ ਬੋਲਣ ਵਾਲੇ? ਉਹਨਾਂ ਨੇ ਆਪਣਾ ਨਾਂ ਹੀ ਨਹੀਂ ਪਾਇਆ। ਹਾਂ, ਇਹ ਲਿਖਿਆ ਜਾਂਦਾ ਮਹੱਲਾ ਤੀਜਾ, ਮਹੱਲਾ ਚੌਥਾ, ਮਤਲਬ ਤੁਹਾਨੂੰ ਸਮਝ ਆਵੇ ਵੀ ਚੌਥੇ ਪਾਤਸ਼ਾਹ ਦੇ ਬਚਨ ਹਨ, ਇਹ ਲਿਖਿਆ ਜਾਂਦਾ, ਪਰ ਨਾਮ ਕਿਤੇ ਨਹੀਂ। ਸਾਰਿਆਂ ਦੀ ਬਾਣੀ ਇਕੱਠੀ ਕਰਕੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੋਕ ਲਾਇਆ, ਨੰਬਰੀ ਲੋਕ ਲੱਗਿਆ ਹੋਇਆ ਗੁਰੂ ਗ੍ਰੰਥ ਸਾਹਿਬ ਨੂੰ। ਇਹਦੇ ਵਿੱਚ ਜੇ ਇੱਕ ਦੋ ਸ਼ਬਦ ਵੀ ਐਡ ਕਰ ਦਿੱਤੇ ਤਾਂ ਵੀ ਨੰਬਰੀ ਹਿੱਲ ਜਾਣੀ ਹੈ, ਜੇ ਕੱਢ ਲਏ ਗਏ ਤਾਂ ਵੀ ਗਿਣਤੀ ਸਹੀ ਨਹੀਂ ਰਹਿਣੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੰਬਰੀ ਲਿਖੀ ਹੈ। ਜਦੋਂ ਵੀ ਕੋਈ ਸ਼ਬਦ ਪੜ੍ਹੋਗੇ ਪਿੱਛੇ ਲਿਖਿਆ ਹੁੰਦਾ ਇੱਕ ਜਾਂ ਪਿੱਛੇ ਲਿਖਿਆ ਹੁੰਦਾ ਪੰਜ, ਫਿਰ ਕੁੱਲ ਗਿਣਤੀ ਸੋਲਾਂ, ਆਹ ਸ਼ਬਦ ਬਿਆਲੀ, ਆਹ ਸ਼ਬਦ ਬਵੰਜਾ, ਉਹ ਟੋਟਲ ਗਿਣਤੀ। ਐਸ ਰਾਗ ਦੇ ਪਹਿਲੇ ਪਾਤਸ਼ਾਹ ਦੇ ਇੰਨੇ ਸ਼ਬਦ, ਐਸ ਰਾਗ ਦੇ ਗੁਰੂ ਦੂਜੇ ਪਾਤਸ਼ਾਹ ਦੇ ਇੰਨੇ ਸ਼ਬਦ, ਗੁਰੂ ਅਮਰਦਾਸ ਜੀ ਦੇ ਇੰਨੇ ਸ਼ਬਦ, ਟੋਟਲ ਇੰਨੇ, ਫਿਰ ਭਗਤਾਂ ਦੇ ਇੰਨੇ, ਰਾਗ ਦੇ ਟੋਟਲ ਸ਼ਬਦ ਇੰਨੇ, ਇਦਾਂ ਕੁੱਲ ਗਿਣਤੀ ਲਿਖੀ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਨੰਬਰੀ ਨੂੰ ਸਮਝੋਗੇ, ਲੋਕ ਹੈ ਪੂਰੇ ਦਾ ਪੂਰਾ, ਨਾ ਕੋਈ ਇਹਦੇ ਵਿੱਚ ਇੱਕ ਸ਼ਬਦ ਐਡ ਕਰ ਸਕਦਾ, ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਸ਼ਬਦ ਬਾਹਰ ਕੱਢ ਸਕਦਾ।
ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਲੋਕ ਲਾਤਾ, ਐਡ ਨਾ ਕਰ ਸਕੇ ਕੋਈ, ਨਹੀਂ ਤੇ ਬੜਿਆਂ ਨੇ ਵਿੱਚ ਬੜਾ ਕੁਝ ਰਲਾ ਪਾ ਦੇਣਾ ਸੀ, ਮਿਲਾਵਟ ਹੋ ਜਾਣੀ ਸੀ। ਫਿਰ ਉਹ ਸਾਡੇ ਵਾਸਤੇ ਤਿਆਰ ਕਰਕੇ ਹਰਮੰਦਰ ਸਾਹਿਬ ਦਰਬਾਰ।